ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਬਾਣੀ ਦੇ ਅੰਦਰ। ਮਹਾਰਾਜ ਨੇ ਨਾ ਸਾਨੂੰ ਆਪਣਾ ਜੀਵਨ ਕਿਵੇਂ ਸਫਲ ਕੀਤਾ ਜਾ ਸਕਦਾ ਹੈ, ਉਹਦੇ ਬੜੇ ਪਿਆਰੇ ਪਿਆਰੇ ਨੁਕਤੇ ਆ ਜਿਹੜੇ ਉਹ ਸਾਨੂੰ ਸਮਝਾਏ ਆ। ਦੂਸਰੇ ਦੇ ਔਗਣ ਸਾਰਿਆਂ ਨੂੰ ਦਿਸਦੇ ਆ, ਆਪਣੇ ਔਗਣ ਟਾਵੇਂ ਬੰਦੇ ਹੁੰਦੇ ਆ ਜਿਹੜੇ ਦੇਖ ਪਾਉਂਦੇ ਆ। ਹੁਣ ਮੈਨੂੰ ਕੋਈ ਕਵੇ ਵੀ ਫਲਾਨੇ ਬੰਦੇ ਦੇ ਬਾਰੇ ਦੱਸ, ਉਹਦੇ 'ਚ ਕੀ ਕੀ ਔਗਣ ਹੈ, ਤੇ ਹੋ ਸਕਦਾ ਮੈਂ ਕਿਤਾਬ ਹੀ ਲਿਖ ਦਾਂ। ਪਰ ਜੇ ਕੋਈ ਮੈਨੂੰ ਆਖੇ ਵੀ ਤੇਰੇ 'ਚ ਕੀ ਕੀ ਔਗਣ ਹੈ, ਤੇ ਮੈਥੋਂ ਇੱਕ ਸਫਾ ਤੱਕ ਵੀ ਨਹੀਂ ਭਰਨਾ ਗਾ। ਕਹਿਣ ਨੂੰ ਚਾਹੇ ਅਸੀਂ ਸੰਸਾਰੀ ਤਲ ਦੇ ਉੱਤੇ ਕਹਿ ਦਿੰਦੇ ਹਾਂ ਜੀ, ਇਹ ਦਾਸ 'ਚ ਤੇ ਬੜੇ ਔਗਣ ਹੈਗੇ ਆ ਜੀ ਆ, ਪਰ ਸੱਚੀ ਗੱਲ ਇਹ ਹੈ ਵੀ ਜੇ ਕੋਈ ਸਾਨੂੰ ਸਾਡਾ ਔਗਣ, ਸਾਡੀ ਕਮੀ, ਸਾਡੀ ਬੁਰਿਆਈ ਤੋਂ ਜਾਣੂ ਕਰਵਾਵੇ ਨਾ, ਤੇ ਅਸੀਂ ਉਹਦੇ ਗਲ ਪੈ ਜਾਵਾਂਗੇ। ਸਾਡੇ ਕੱਪੜੇ ਤੇ ਦਾਗ ਲੱਗਾ ਹੋਵੇ, ਕੋਈ ਦੱਸ ਦੇਵੇ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਪਰ ਜਦੋਂ ਕੋਈ ਮਨ ਰੂਪੀ ਜਾਂ ਸੁਰਤ ਰੂਪੀ ਕੱਪੜੇ ਤੇ ਲੱਗੇ ਦਾਗ ਦੀ ਗੱਲ ਕਰੇ ਤੇ ਅਸੀਂ ਉਹਦੇ ਗਲ ਪੈ ਜਾਂਦੇ ਹਾਂ। ਇਹ ਸਾਡੀ ਫਿਤਰਤ ਦੇ ਵਿੱਚ ਹੀ ਹੈਗਾ ਹੈ ਜੀ। ਪਰ ਗੁਰਬਾਣੀ ਸਾਨੂੰ ਸਮਝਾਉਂਦੀ ਹੈ ਵੀ ਤੈਨੂੰ ਨਾ ਕਬੂਲ ਕਰਨਾ ਪਏਗਾ, ਤੈਨੂੰ ਮੰਨਣਾ ਪਏਗਾ ਵੀ ਤੂੰ ਔਗਣਾਂ 'ਚ ਫਸਿਆ ਹੋਇਆ, ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ ਨਾ। ਫਿਰ ਇਹ ਤੈਨੂੰ ਇਕੱਲਾ ਮੰਨਣਾ ਹੀ ਨਹੀਂ ਪਏਗਾ, ਤੈਨੂੰ ਅਰਦਾਸ ਵੀ ਕਰਨੀ ਪਏਗੀ, ਬੇਨਤੀ ਵੀ ਕਰਨੀ ਪਏਗੀ ਅਕਾਲ ਪੁਰਖ ਦੇ ਅੱਗੇ ਵੀ ਹੇ ਵਾਹਿਗੁਰੂ, ਤੂੰ ਕਿਰਪਾ ਕਰ, ਮੈਨੂੰ ਗੁਰੂ ਦੇ ਨਾਲ ਮਿਲਾ, ਤਾਂ ਕਿ ਮੈਂ ਇਹਨਾਂ ਔਗਣਾਂ ਦੇ ਵਿੱਚੋਂ ਬਾਹਰ ਨਿਕਲ ਸਕਾਂ। ਮੇਰੇ ਵਿੱਚ ਕੋਈ ਸਮਰੱਥਾ ਨਹੀਂ ਗੀ, ਮੇਰੇ 'ਚ ਕੋਈ ਤਾਣ ਨਹੀਂ ਗਾ। ਇਹ ਤੇ ਹੁਣ ਤੇਰੇ ਸਾਹਮਣੇ ਹੀ ਮੇਰੀ ਅਰਦਾਸ ਬੇਨਤੀ ਹੈਗੀ ਹੈ। ਇਹ ਬਹੁਤ ਜ਼ਰੂਰੀ ਹੈ। ਆਪਣੇ ਤਲ ਦੇ ਉੱਤੇ ਅਸੀਂ ਭਾਵੇਂ ਲੱਖ ਵਾਰੀ ਕੋਸ਼ਿਸ਼ ਕਰਕੇ ਦੇਖ ਲਈਏ, ਨਹੀਂ ਸਫਲ ਹੋ ਪਾਉਂਦੇ ਗੇ। ਆਪਾਂ ਦੇਖਦੇ ਹਾਂ ਸੰਸਾਰ ਦੇ ਅੰਦਰ ਰਹਿ ਰਹੇ ਹਾਂ, ਹਨਾ। ਈਵਨ ਜਿਹੜੇ ਲੋਕ ਮੇਰੇ ਵਰਗੇ ਧਾਰਮਿਕ ਗੱਲਾਂ ਵੀ ਕਰਦੇ ਆ, ਉਹਨਾਂ ਦੇ ਜੀਵਨ 'ਚ ਔਗਣਾਂ ਦੀ ਬੜੀ ਭਰਮਾਰ ਹੁੰਦੀ ਹੈ। ਉਹਨਾਂ ਦੇ ਪਰਿਵਾਰ ਨੂੰ ਵੀ ਪਤਾ ਹੁੰਦਾ ਹੈ, ਉਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਵੀ ਪਤਾ ਹੁੰਦਾ ਹੈ, ਆਸੇ-ਪਾਸੇ ਸੁਸਾਇਟੀ ਨੂੰ ਵੀ ਪਤਾ ਹੁੰਦਾ ਹੈ ਵੀ ਆਹ ਚੀਜ਼ਾਂ ਹੈਗੀਆਂ ਨੇ। ਉਹਦਾ ਸਭ ਤੋਂ ਵੱਡਾ ਕਾਰਨ ਇਹੀਓ ਹੈਗਾ ਵੀ ਉਹ ਧਰਮੀ ਦਿਸਣ ਦੀ ਤੇ ਕੋਸ਼ਿਸ਼ ਕਰ ਰਹੇ ਹੈ, ਪਰ ਉਹ ਧਰਮੀ ਬਣਨ ਵਾਲੇ ਰਾਹ ਦੇ ਉੱਤੇ ਨਹੀਂ ਟੁਰ ਪਾ ਰਹੇ ਗੇ। ਤੇ ਗੁਰੂ ਸਾਹਿਬ ਕਹਿੰਦੇ ਜੇ ਧਰਮੀ ਬਣਨਾ ਹੈ ਤੇ ਪਹਿਲਾਂ ਆਪਣੀਆਂ ਕਮਜ਼ੋਰੀਆਂ ਨੂੰ, ਆਪਣੀਆਂ ਘਾਟਾਂ ਨੂੰ ਕਬੂਲ ਕਰ। ਆਪਾਂ ਡਾਕਟਰ ਕੋਲ ਵੀ ਦਵਾਈ ਲੈਣ ਵਾਸਤੇ ਜਾਈਏ ਤੇ ਉੱਥੇ ਜੇ ਅਸੀਂ ਇਹ ਕਬੂਲ ਹੀ ਨਾ ਕਰੀਏ ਵੀ ਅਸੀਂ ਬਿਮਾਰ ਨਹੀਂ ਗੇ, ਤੇ ਠੀਕ ਕਿੱਥੋਂ ਹੋਵਾਂਗੇ? ਉਹ ਦਵਾਈ ਭਾਵੇਂ ਜਿੰਨੀ ਮਰਜ਼ੀ ਚੰਗੀ ਸਾਨੂੰ ਦੇ ਦੇਵੇ, ਜਦੋਂ ਅਸੀਂ ਮਨ ਹੀ ਨਹੀਂ ਰਹੇਗੇ ਤੇ ਮਾਨਸਿਕ ਪੱਧਰ ਦੇ ਉੱਤੇ ਉਹਦੇ ਨਾਲ ਜੁੜ ਹੀ ਨਹੀਂ ਸਕਾਂਗੇ। ਬਿਲਕੁਲ ਇਸੇ ਤਰ੍ਹਾਂ ਬੰਦਾ ਧਾਰਮਿਕ ਸਥਾਨਾਂ ਦੇ ਉੱਤੇ ਜਾਂਦਾ ਹੈਗਾ, ਧਾਰਮਿਕ ਗ੍ਰੰਥਾਂ ਦਾ ਪਾਠ ਵੀ ਕਰਦਾ ਹੈਗਾ, ਕਿਸੇ ਦੀਨ ਮਜ਼ਹਬ ਦਾ ਹੋਵੇ ਹਨਾ, ਕੋਈ ਵੀ ਧਰਮ ਬੰਦੇ ਨੂੰ ਇਹ ਨਹੀਂ ਸਿਖਾਉਂਦਾ ਗਾ ਵੀ ਤੂੰ ਮਾੜੇ ਰਾਹ ਦੇ ਉੱਤੇ ਚੱਲ, ਤੂੰ ਝੂਠ ਬੋਲ, ਤੂੰ ਬੇਈਮਾਨੀਆਂ ਕਰ, ਤੂੰ ਠੱਗੀਆਂ ਮਾਰ, ਤੂੰ ਮਾੜਾ ਬੋਲ, ਕੁਛ ਵੀ ਨਹੀਂ ਸਿਖਾਉਂਦੇ, ਇਹ ਥੋੜ੍ਹੀ ਸਿਖਾਉਂਦਾ ਕੋਈ। ਪਰ ਫਿਰ ਵੀ ਬੰਦੇ ਅੰਦਰ ਇਹ ਔਗਣ, ਇਹ ਬੁਰਿਆਈਆਂ ਹੈਗੀਆਂ ਨੇ, ਉਹ ਉਹਨਾਂ ਵਿੱਚੋਂ ਆਪਣੇ ਆਪ ਨੂੰ ਬਾਹਰ ਨਹੀਂ ਕੱਢ ਪਾ ਰਿਹਾ ਹੈਗਾ। ਤੇ ਬਸੰਤ ਰਾਗ ਦੇ ਅੰਦਰ ਨਾ ਭਗਤ ਨਾਮਦੇਵ ਸਾਹਿਬ ਦਾ ਬੜਾ ਹੀ ਪਿਆਰਾ ਸ਼ਬਦ ਹੈਗਾ ਹੈ ਜੀ। ਉਹਦੇ 'ਚ ਨਾ ਸਾਨੂੰ ਉਹਨਾਂ ਨੇ ਸਿੱਖਿਆ ਦਿੱਤੀ ਹੈ ਵੀ ਜੇ ਵਾਕਈ ਤੂੰ ਪਰਮੇਸ਼ਰ ਨੂੰ ਮਿਲਣਾ ਚਾਹੁੰਦਾ ਹੈਗਾ, ਤੂੰ ਵਾਹਿਗੁਰੂ ਨਾਲ ਜੁੜਨਾ ਚਾਹੁੰਦਾ ਹੈਗਾ, ਤੇ ਫਿਰ ਨਾ ਕਬੂਲ ਕਰਨਾ ਸਿੱਖ ਆਪਣੀ ਅਸਲ ਮਾਨਸਿਕ ਦਸ਼ਾ ਨੂੰ, ਆਪਣੀ ਅਸਲ ਕਰਨੀ ਨੂੰ। ਆਮ ਤੌਰ ਤੇ ਨਾ ਸਿਆਣੇ ਕਹਿੰਦੇ ਆ ਵੀ ਕਿਸੇ ਬੰਦੇ ਦੇ ਨਾ ਤਿੰਨ ਚਿਹਰੇ ਹੁੰਦੇ ਆ। ਇੱਕ ਚਿਹਰਾ ਤੇ ਉਹ ਹੈ ਜਿਹਨੂੰ ਸੁਸਾਇਟੀ ਜਾਣਦੀ ਹੈ, ਸੁਸਾਇਟੀ ਨੂੰ ਪਤਾ ਹੈ ਵੀ ਇਹ ਬੰਦਾ ਇਹੋ ਜਿਹਾ ਹੈ। ਦੂਸਰਾ ਚਿਹਰਾ ਉਹ ਹੈ ਜਿਹਨੂੰ ਉਹਦਾ ਪਰਿਵਾਰ ਜਾਣਦਾ ਹੈ ਜਾਂ ਬਹੁਤ ਨੇੜੇ ਦੇ ਜਿਹੜੇ ਕਲੋਜ਼ ਲੋਕ ਨੇ ਉਹ ਜਾਣਦੇ ਆ ਨਾ। ਪਰ ਤੀਜਾ ਚਿਹਰਾ ਉਹ ਹੁੰਦਾ ਹੈ ਜਿਹਨੂੰ ਕੇਵਲ ਉਹ ਬੰਦਾ ਆਪ ਜਾਣਦਾ ਹੈ, ਉਹ ਨਾ ਸੁਸਾਇਟੀ ਨੂੰ ਪਤਾ ਹੈ ਨਾ ਉਹਦੇ ਪਰਿਵਾਰ ਨੂੰ ਪਤਾ ਹੈ। ਤੇ ਇਹ ਤਿੰਨੇ ਚਿਹਰੇ ਟੁੱਟਣੇ ਚਾਹੀਦੇ ਆ। ਜਿਹੜਾ ਅਮੂਮਨ ਅਸੀਂ ਸੁਸਾਇਟੀ ਨੂੰ ਦਿਖਾਉਣ ਲਈ ਵਧੀਆ ਬਣ ਕੇ ਦਿਖਾਉਂਦੇ ਆ ਨਾ, ਅਸੀਂ ਸੱਚਮੁੱਚ ਹੀ ਵਧੀਆ ਹੋਣੇ ਚਾਹੀਦੇ ਆ, ਅੰਦਰੋਂ ਤੇ ਬਾਹਰੋਂ ਅਸੀਂ ਨਿਰਮਲ ਹੋਣੇ ਚਾਹੀਦੇ ਆ। ਪਰ ਉਹ ਤਾਂ ਹੀ ਹੋ ਸਕਦਾ ਜੇ ਸਾਨੂੰ ਇਹ ਕਬੂਲ ਹੋਏਗਾ ਕਿ ਵਾਕਈ ਸਾਡੇ 'ਚ ਔਗਣ ਪਏ ਹੋਏ ਆ। ਹਕੀਕਤ ਆਪਾਂ ਸਮਾਜ ਅੰਦਰ ਦੇਖਦੇ ਹਾਂ ਨਾ, ਜਿਹੜੇ ਬੰਦਿਆਂ ਦੇ ਸੁਰਤ ਵਿੱਚੋਂ ਚੇਤਨਤਾ ਖਤਮ ਹੋ ਜਾਂਦੀ ਹੈ, ਕਈ ਵਾਰੀ ਤੁਸੀਂ ਦੇਖਿਆ ਹੋਣਾ ਉਹਨਾਂ ਨੂੰ ਤਨ ਦੀ ਮੈਲ ਵੀ ਮਹਿਸੂਸ ਨਹੀਂ ਹੁੰਦੀ। ਉਹ ਤੁਰੇ ਫਿਰਦੇ ਆ ਉਵੇਂ ਮੈਲੇ ਕੁਚੈਲੇ ਹੋ ਕੇ, ਲੀੜੇ ਪਾ ਕੇ, ਨਹਾਉਂਦੇ ਨੀ ਗੇ, ਸਭ ਕੁਝ ਚੱਲੀ ਜਾਂਦਾ, ਉਹਨਾਂ ਨੂੰ ਬੋ ਆਉਂਦੀ ਹੋਈ ਨਹੀਂ ਆਪਣੇ ਆਪ ਦੇ ਵਿੱਚੋਂ। ਹਜੇ ਇਹੋ ਜਿਹੇ ਬੰਦੇ ਤੇ ਸੁਸਾਇਟੀ ਵਿੱਚ ਬਹੁਤ ਥੋੜ੍ਹੇ ਹੋਣਗੇ, ਪਰ ਜਿਨ੍ਹਾਂ ਦੀ ਸੁਰਤ ਦੀ ਚੇਤਨਤਾ ਖਤਮ ਹੋ ਗਈ ਹੈ ਨਾ, ਉਹਨਾਂ ਨੂੰ ਆਪਣੇ ਮਨ ਦੀ ਮੈਲ ਦਿਖਾਈ ਨਹੀਂ ਦਿੰਦੀ। ਤੇ ਇਹੋ ਜਿਹੇ ਬੰਦਿਆਂ ਨਾਲ ਸੁਸਾਇਟੀ ਭਰੀ ਪਈ ਹੈ ਜੀ, ਭਰੀ ਪਈ ਹੈ ਜੀ ਥਾਂ ਥਾਂ ਦੇ ਉੱਤੇ ਨੂੰ ਜਿੰਨਾ ਮਰਜ਼ੀ ਵਿਸਥਾਰ ਦਿੱਤਾ ਜਾ ਸਕਦਾ, ਪਰ ਬਹੁਤ ਜ਼ਰੂਰੀ ਹੈ ਪਹਿਲਾਂ ਆਪਣੀ ਮੈਲ ਨੂੰ ਕਬੂਲ ਕੀਤਾ ਜਾਏ ਕਿ ਮੈਂ ਮੈਲਾ ਹੈਗਾ। ਭਗਤ ਜੀ ਆਖਦੇ ਆ, ਉਹਨਾਂ ਦਾ ਨਾ ਸ਼ਬਦ ਹੈ, ਉਹਦਾ ਰਹਾਉ ਦਾ ਪਦਾ ਹੈਗਾ, ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠੜਾ। ਇਹ ਬੇਨਤੀ ਰੂਪ ਵਿੱਚ ਹੈ। ਆਪਾਂ ਰੋਜ਼ ਗੁਰੂ ਘਰ ਵੀ ਜਾਂਦੇ ਹਾਂ, ਗੁਰੂ ਸਾਹਿਬ ਅੱਗੇ ਖਲੋਨੇ ਵੀ ਹਾਂ, ਹਨਾ, ਪਰਮੇਸ਼ਰ ਨੂੰ ਵੀ ਚੇਤੇ ਕਰਦੇ ਹਾਂ, ਪਰ ਕਦੇ ਆਪਾਂ ਇਹ ਆਖਿਆ ਵੀ ਸਾਨੂੰ ਸੰਸਾਰ ਸਮੁੰਦਰ ਵਿੱਚੋਂ ਬਾਹਰ ਕੱਢ ਲਓ? ਸੰਸਾਰ ਸਮੁੰਦਰ ਦਾ ਮਤਲਬ ਹੈ ਭਵਜਲ।
ਹਨਾ, ਭਵਜਲ ਦਾ ਮਤਲਬ ਹੈਗਾ ਔਗਣ, ਬੁਰਿਆਈਆਂ, ਵਿਸ਼ੇ ਵਿਕਾਰ ਆ ਜਿਹੜੇ ਉਹ ਉਹਨਾਂ ਦੇ ਵਿੱਚੋਂ। ਤੇ ਹਰ ਬੰਦੇ ਦੇ ਜੀਵਨ 'ਚ ਹੈਗੇ ਆ, ਕੋਈ ਥੋੜਾ ਡੁੱਬ ਰਿਹਾ, ਕੋਈ ਬਹੁਤਾ ਡੁੱਬ ਰਿਹਾ ਹੈਗਾ ਨਾ, ਟਾਵੇਂ ਬੰਦੇ ਬਚੇ ਆ। ਤੇ ਹੁਣ ਉਹ ਅਰਦਾਸ ਕਰਦੇ ਆ ਵੀ ਇਹ ਜਿਹੜਾ ਸੰਸਾਰ ਸਮੁੰਦਰ ਹੈ ਨਾ, ਤਾਰ ਗੋਬਿੰਦ, ਵੀ ਧਰਤੀ ਦੇ ਪਾਲਣਹਾਰ ਵਾਹਿਗੁਰੂ, ਤੂੰ ਮੈਨੂੰ ਇਹਦੇ ਵਿੱਚੋਂ ਤਾਰ, ਮੈਨੂੰ ਇਹਦੇ ਵਿੱਚੋਂ ਬਾਹਰ ਕੱਢ ਜੇ, ਬਹੁਤ ਜ਼ਰੂਰੀ ਹੈ ਜੀ। ਤਾਰ ਲੈ ਬਾਪ ਬੀਠਲਾ, ਤੂੰ ਤੇ ਮੇਰਾ ਪਿਤਾ ਹੈ ਨਾ, ਮੈਨੂੰ ਇਹਦੇ ਵਿੱਚੋਂ ਬਾਹਰ ਕੱਢ, ਮੈਨੂੰ ਤਾਰ, ਜਿਵੇਂ ਮਰਜ਼ੀ ਕਰ ਤੂੰ। ਤੇ ਨਾਲ ਇੰਨਾ ਹੀ ਨਹੀਂ, ਇਸ ਚੀਜ਼ ਨੂੰ ਕਬੂਲ ਕੀਤਾ ਹੈ। ਲੋਭ ਲਹਿਰ ਅਤਿ ਨੀਝਰ ਬਾਜੈ, ਕਾਇਆ ਡੂਬੈ ਕੇਸਵਾ। ਵਾਹਿਗੁਰੂ ਜੀ, ਮੈਂ ਇਸ ਗੱਲ ਨੂੰ ਕਬੂਲ ਕਰਦਾ ਵੀ ਮੇਰੀ ਜਿਹੜੀ ਕਾਇਆ ਹੈ ਨਾ, ਕਾਇਆ, ਸਾਰਾ ਸਰੀਰ ਹੈ ਜਿਹੜਾ ਮੇਰਾ, ਰੋਮ ਰੋਮ ਹੈ ਮੇਰਾ, ਉਹ ਲਾਲਚ ਦੀਆਂ ਲਹਿਰਾਂ ਦੇ ਵਿੱਚ ਫਸਿਆ ਹੋਇਆ ਹੈ ਜੀ। ਇਹ ਬਹੁਤ ਜ਼ਰੂਰੀ ਹੈ ਜੀ ਆਪਣੇ ਔਗਣ ਨੂੰ ਕਬੂਲ ਕਰਨਾ। ਹੁਣ ਸੰਸਾਰ ਦੇ ਵਿੱਚ ਹੋ ਸਕਦਾ ਕਿਸੇ ਬੰਦੇ ਉੱਤੇ ਪੰਜੇ ਵਿਕਾਰ ਹੀ ਹਾਵੀ ਹੋਵੇ ਹੋਣ, ਕੋਈ ਲੋਭ 'ਚ ਫਸਿਆ ਹੋਵੇ, ਕੋਈ ਕਾਮ ਕ੍ਰੋਧ 'ਚ, ਮੋਹ 'ਚ, ਹੰਕਾਰ 'ਚ ਫਸਿਆ ਹੋਵੇ, ਨਿੰਦਿਆ ਚੁਗਲੀ ਦੇ ਵਿੱਚ ਫਸਿਆ ਹੋਵੇ, ਝੂਠ ਬੋਲਣ ਦੇ ਵਿੱਚ ਫਸਿਆ ਹੋਵੇ। ਸਾਨੂੰ ਇਹ ਕਬੂਲ ਕਰਨਾ ਪਏਗਾ ਵੀ ਮਹਾਰਾਜ ਨੱਕਾ ਨੱਕ ਭਰੇ ਹੋਏ ਹਾਂ ਅਸੀਂ ਇਹਨਾਂ ਚੀਜ਼ਾਂ ਦੇ ਅੰਦਰ, ਪੂਰਨ ਰੂਪ ਦੇ ਵਿੱਚ ਡੁੱਬੇ ਹੋਏ ਹਾਂ। ਕਾਇਆ ਡੂਬੈ ਕੇਸਵਾ, ਕਾਇਆ ਡੂਬੈ ਕੇਸਵਾ ਦਾ ਮਤਲਬ ਹੀ ਇਹ ਹੈ ਕਿ ਸਾਡੀ ਕਰਨੀ ਹੈ ਨਾ ਜਿਹੜੀ, ਉਹਦੇ ਵਿੱਚੋਂ ਵੀ ਇਹ ਚੀਜ਼ ਦੀ ਝਲਕ ਪੈਂਦੀ ਪਈ ਹੈ। ਰੋਮ ਰੋਮ ਡੁੱਬ ਚੁੱਕਾ ਹੈ। ਤੇ ਫਿਰ ਦੱਸਿਆ, ਕਹਿਣ ਲੱਗੇ ਅਨਿਲ ਬੇੜਾ, ਹਵਾ ਦੇ ਵਿੱਚ ਮੇਰੀ ਜ਼ਿੰਦਗੀ ਰੂਪੀ ਕਿਸ਼ਤੀ ਹੈ ਜਿਹੜੀ ਹੈ ਨਾ, ਝੱਖੜ ਦੇ ਵਿੱਚ ਫਸ ਗਈ ਹੈ। ਆਹ ਵਿਸ਼ੇ ਵਿਕਾਰਾਂ ਦਾ ਝੱਖੜ ਹੈਗਾ, ਵਗਦਾ ਪਿਆ। ਹਉ ਖੇਵ ਨਾ ਸਾਕੂੰ, ਮੈਂ ਇਹਦੇ ਵਿੱਚੋਂ ਬਾਹਰ ਕੱਢ ਹੀ ਨਹੀਂ ਪਾ ਰਿਹਾ ਗਾ। ਜਿਵੇਂ ਨਸ਼ੇੜੀ ਬੰਦਾ ਹੁੰਦਾ ਨਾ, ਉਹ ਨਸ਼ਾ ਛੱਡ ਨਹੀਂ ਪਾਉਂਦਾ ਗਾ। ਬਿਲਕੁਲ ਇਸੇ ਤਰ੍ਹਾਂ ਜਿਹੜੇ ਔਗਣ ਵੀ ਹੈ ਨਾ, ਇਹ ਵੀ ਇੱਕ ਨਸ਼ਾ ਹੈ ਜੀ। ਬੰਦੇ ਨਹੀਂ ਛੱਡ ਪਾਉਂਦੇ, ਬੰਦੇ ਆਪਣੇ ਔਗਣਾਂ ਨੂੰ ਵੀ ਇੰਜੋਏ ਕਰਦੇ ਆ। ਜੇ ਇੰਜੋਏ ਨਾ ਕਰਦੇ ਹੁੰਦੇ ਤੇ ਬੰਦੇ ਔਗਣ ਕਦੋਂ ਦੇ ਛੱਡ ਦਿੰਦੇ? ਤੇ ਮਹਾਰਾਜ ਦੀ ਤੇ ਬਾਣੀ ਦੱਸਦੀ ਹੈ, ਲੋਕ ਅਵਗਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਈ। ਬੰਦੇ ਔਗਣ ਇਕੱਠੇ ਕਰਨ ਲਈ ਉਤਾਵਲੇ ਆ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੰਦਾ ਚੰਗਿਆਈ ਵਾਲੇ ਪਾਸੇ ਤੋਂ ਆਲਸੀ ਹੋ ਜਾਂਦਾ, ਪਰ ਬੁਰਿਆਈ ਵਾਲੇ ਪਾਸੇ ਨੂੰ ਉੱਦਮ ਪੂਰਾ ਕਰਦਾ ਹੈ। ਈਵਨ ਜੇ ਨੇਕੀ ਵੀ ਕਰ ਰਿਹਾ ਹੈ ਨਾ, ਉਹਦੇ ਵਿੱਚ ਵੀ ਕਈ ਵਾਰੀ ਇਹਦੀ ਹਉਮੈ ਫਸੀ ਹੁੰਦੀ ਹੈ। ਇਹ ਆਪਣੀ ਹਉਮੈ ਨੂੰ ਸੈਟਿਸਫਾਈ ਕਰਨ ਵਾਸਤੇ ਨੇਕੀ ਕਰਦਾ ਹੈ। ਤੇ ਸਤਿਗੁਰੂ ਤੇ ਸਮਝਾ ਰਹੇ ਆ, ਕਹਿਣ ਲੱਗੇ ਮਹਾਰਾਜ ਇਹੋ ਜਿਹੇ ਹਾਲਾਤ ਬਣ ਗਏ ਆ, ਅਨਿਲ ਬੇੜਾ ਹਉ ਖੇਵ ਨਾ ਸਾਕੂੰ। ਇਹ ਜ਼ਿੰਦਗੀ ਰੂਪੀ ਕਿਸ਼ਤੀ ਫਸ ਗਈ ਹੈ ਤੇ ਮੇਰੇ ਤੋਂ ਕੱਢੀ ਵੀ ਨਹੀਂ ਜਾ ਰਹੀ ਗੀ। ਇਹੋ ਜਿਹੀ ਫਸੀ ਝੱਖੜ ਦੇ ਅੰਦਰ, ਤੇਰਾ ਪਾਰ ਨਾ ਪਾਇਆ ਬੀਠਲਾ। ਤੇ ਮੈਨੂੰ ਉਹ ਦੂਸਰਾ ਕਿਨਾਰਾ ਨਹੀਂ ਲੱਭਣ ਡਿਆ ਗਾ।
ਭੌਜਲ ਸਾਗਰ ਤੋਂ ਮੈਂ ਪਾਰ ਨਹੀਂ ਜਾ ਪਾ ਰਿਹਾ ਗਾ। ਮੇਰੇ ਅੰਦਰ ਸਤ, ਸੰਤੋਖ, ਦਇਆ, ਧਰਮ ਇਤਿਆਦਿਕ ਜਿਹੜੇ ਗੁਣ ਉਹ ਆ ਨਹੀਂ ਪਾ ਰਹੇ ਗੇ। ਮੈਂ ਸੱਚਮੁੱਚ ਧਰਮੀ ਨਹੀਂ ਬਣ ਪਾ ਰਿਹਾ ਗਾ। ਫਿਰ ਕੀ ਹੋ ਸਕਦਾ? ਹੁਣ ਤੁਸੀਂ ਦੇਖੋ ਸਹੀ, ਕਿੱਡੀ ਪਿਆਰੀ ਗੱਲ ਕੀਤੀ ਹੈ। ਕਹਿਣ ਲੱਗੇ, ਹੋ ਦਿਆਲ ਵਾਹਿਗੁਰੂ, ਤੂੰ ਮੇਰੇ ਉੱਤੇ ਦਇਆ, ਮੇਰੇ ਉੱਤੇ ਕਿਰਪਾ, ਮੇਰੇ ਉੱਤੇ ਬਖਸ਼ਿਸ਼ ਕਰ। ਸਤਿਗੁਰ ਮੇਲ ਤੂੰ ਮੋ ਕੋ ਪਾਰ ਉਤਾਰੇ ਕੇਸਵਾ। ਕਹਿਣ ਲੱਗੇ, ਵਾਹਿਗੁਰੂ ਤੂੰ ਮੇਰੇ ਉੱਤੇ ਕਿਰਪਾ ਕਰ, ਮੈਨੂੰ ਸਤਿਗੁਰੂ ਨਾਲ ਮਿਲਾ ਦੇ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਇਹ ਗੱਲ, ਵਾਹਿਗੁਰੂ ਕਿਰਪਾ ਕਰੇ ਸਤਿਗੁਰੂ ਮਿਲਦਾ ਹੈ ਤੇ ਸਤਿਗੁਰੂ ਕਿਰਪਾ ਕਰੇ ਵਾਹਿਗੁਰੂ ਮਿਲਦਾ ਹੈ, ਪਰਮੇਸ਼ਰ ਮਿਲਦਾ ਹੈ। ਆਪਾਂ ਬਾਣੀ ਪੜ੍ਹਨ ਵੀ ਲੱਗਦੇ ਆ ਨਾ, ਤੇ ਸਾਨੂੰ ਅਰਦਾਸ ਕਰਕੇ ਵਾਹਿਗੁਰੂ ਦੇ ਚਰਨਾਂ 'ਚ ਬਾਣੀ ਪੜ੍ਹਨੀ ਚਾਹੀਦੀ ਹੈ ਵੀ ਸੁਰਤ ਤੇ ਸ਼ਬਦ ਦਾ ਮੇਲ ਹੋ ਜਾਏ। ਆਪਾਂ ਗੁਰੂ ਘਰ ਤੁਰਨ ਲੱਗਦੇ ਆ ਨਾ, ਤੇ ਸਾਨੂੰ ਅਰਦਾਸ ਕਰਕੇ ਟੁਰਨਾ ਚਾਹੀਦਾ, ਅੱਜ ਮੇਰਾ ਗੁਰੂ ਨਾਲ ਮਿਲਾਪ ਹੋ ਜਾਏ, ਹਨਾ। ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤੇ ਜਿਨ੍ਹਾਂ ਦਾ ਮਿਲਾਪ ਹੁੰਦਾ ਹੈ ਨਾ, ਉਹ ਜਿੱਥੇ ਮਰਜ਼ੀ ਬੈਠੇ ਹੋਵਣ ਸੰਸਾਰ 'ਚ, ਘਰ-ਬਾਰ ਦਾ ਕੰਮ ਕਰਦੇ ਹੋਵਣ, ਜਿੱਥੇ ਮਰਜ਼ੀ, ਉਹ ਜਿਉ ਰਹੇ ਗੁਰੂ ਨਾਲ ਆ। ਉਹ ਅੰਦਰੋਂ ਹਮੇਸ਼ਾ ਗੁਰੂ ਨਾਲ ਜੁੜੇ ਹੋਏ ਆ। ਉਹਨਾਂ ਨੂੰ ਹਮੇਸ਼ਾ ਆਪਣੇ ਅੰਗ ਸੰਗ ਗੁਰੂ ਮਹਿਸੂਸ ਹੁੰਦਾ। ਹੁਣ ਇਹ ਕਿੱਡੀ ਪਿਆਰੀ ਗੱਲ ਹੈ ਨਾ, ਹੋ ਦਿਆਲ ਸਤਿਗੁਰ ਮੇਲ ਤੂੰ, ਵਾਹਿਗੁਰੂ ਤੂੰ ਦਿਆਲ ਹੋ, ਮੇਰਾ ਸਤਿਗੁਰੂ ਨਾਲ ਮਿਲਾਪ ਕਰਵਾ ਦੇ। ਕਾਹਤੋਂ? ਮੋਹ ਕੋ ਪਾਰ ਉਤਾਰੇ ਕੇਸਵਾ। ਸਤਿਗੁਰੂ ਹੀ ਹੈ ਜਿਹੜਾ ਮੈਨੂੰ ਪਾਰ ਲੰਘਾ ਸਕਦਾ ਹੈ। ਤੇ ਬਾਣੀ ਨੇ ਤਦੋਂ ਹੀ ਤੇ ਸਮਝਾਇਆ ਨਾ, ਸਤਿਗੁਰੂ 'ਚ ਤੇ ਏਡੀ ਸਮਰੱਥਾ ਹੈ ਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ, ਜੇ ਅਸੀਂ ਕਿਤੇ ਨੂੰ ਸਮਰਪਿਤ ਹੋ ਜਾਈਏ, ਖੋਟਿਓਂ ਖਰੇ ਕਰੇ, ਸਾਡੀ ਸਾਰੀ ਖੋਟ ਬਾਹਰ ਕੱਢ ਸਕਦੇ ਆ, ਸਾਰੀ ਦੀ ਸਾਰੀ, ਤੇ ਬਿਲਕੁਲ ਖਰੇ ਕਰ ਦੇਣਗੇ, ਕੋਈ ਔਗਣ ਜੀਵਨ 'ਚ ਨਹੀਂ ਰਹਿਣ ਦੇਣਗੇ। ਸਤਿਗੁਰ ਸ਼ਬਦ ਸਵਾਰਨ ਹਾਰ, ਇਹ ਸ਼ਬਦ ਹੀ ਹੈ ਜਿਹੜਾ ਸਾਨੂੰ ਸਵਾਰ ਸਕਦਾ, ਹੋਰ ਕੋਈ ਵਸੀਲਾ ਨਹੀਂ ਗਾ ਜੀ। ਤੇ ਪਰ ਇਹ ਗੱਲ ਸਾਨੂੰ ਦ੍ਰਿੜਤਾ ਦੇ ਨਾਲ ਮੰਨਣੀ ਪਏਗੀ। ਨਾਮਾ ਕਹੈ ਹਉ ਤਰ ਭੀ ਨਾ ਜਾਣੂ। ਜਿਹੜੇ ਆਪਣੇ ਐਫਰਟਸ ਨੇ ਨਾ, ਉਹ ਛੱਡਣੇ ਪੈਣਗੇ। ਜਿਹੜਾ ਮੈਂ ਵਾਧੂ ਦੇ ਦਿਖਾਵੇ ਕਰ ਰਿਹਾ ਹਾਂ ਨਾ, ਕਰਮ ਕਾਂਡ ਕਰ ਰਿਹਾ ਹੈਗਾ, ਉਹ ਸਭ ਕੁਝ ਛੱਡਣਾ ਪਏਗਾ, ਮੰਨਣਾ ਪਏਗਾ, ਮੈਂ ਨਹੀਂ ਤਰ ਸਕਦਾ ਵਾਹਿਗੁਰੂ। ਜੇ ਮੈਂ ਆਖਾਂ ਨਾ ਮੈਂ ਇਹਨਾਂ ਬੁਰਿਆਈਆਂ ਦੇ ਵਿੱਚੋਂ, ਔਗਣਾਂ ਦੇ ਵਿੱਚੋਂ ਬਾਹਰ ਨਿਕਲਣਾ, ਨਹੀਂ ਨਿਕਲ ਸਕਦਾ, ਪਰ ਮੈਨੂੰ ਇੰਨਾ ਭਰੋਸਾ ਤੂੰ ਕੱਢ ਲਏਗਾ ਮੈਨੂੰ।
ਉਹ ਜਿਹੜੀ ਅਰਦਾਸ ਹੈ ਨਾ, ਉਹ ਕਰਨੀ ਪਏਗੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਵਾਹਿਗੁਰੂ ਤੂੰ ਕਿਰਪਾ ਕਰ। ਨਾਮਾ ਕਹੈ ਹਉ ਤਰ ਭੀ ਨਾ ਜਾਣੋ, ਮੋ ਕੋ ਬਾਂਹ ਦੇ, ਬਾਂਹ ਦੇ ਬੀਠਲਾ। ਮੇਰੇ ਪਿਆਰਿਆ, ਮੈਨੂੰ ਆਪਣੀ ਬਾਂਹ ਫੜਾ ਤੇ ਇਸ ਭੌਜਲ ਸਾਗਰ ਦੇ ਵਿੱਚੋਂ ਬਾਹਰ ਕੱਢ ਲੈ, ਮੈਂ ਨਹੀਂ ਤਰ ਸਕਦਾ। ਬਸ ਇਹੀਓ ਅਰਦਾਸ, ਇਹੀਓ ਬੇਨਤੀ, ਇਹੀਓ ਜੋਦੜੀ ਸਾਡੀ ਹੋਣੀ ਚਾਹੀਦੀ ਹੈ। ਪਰ ਇਹ ਤਾਂ ਹੋਏਗੀ ਜੇ ਅਹਿਸਾਸ ਹੋਏਗਾ ਕਿ ਭੌਜਲ ਸਾਗਰ ਦੇ ਵਿੱਚ ਆਪਾਂ ਡੁੱਬ ਰਹੇ ਹਾਂ। ਗੁਰੂ ਮਿਹਰ ਕਰੇ, ਇਹ ਅਹਿਸਾਸ ਸਾਡੇ ਅੰਦਰ ਪੈਦਾ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।